ਕਿੰਨੀ ਉਮਰ ਸੀ ਤੇ ਤੁਹਾਨੂੰ ਸ਼ੌਂਕ ਪੈ ਗਿਆ ਡਾਕਟਰ ਬਣਨ ਦਾ ਪਤਾ ਲੱਗੇ ਕਿ ਤੁਸੀਂ ਡਾਕਟਰ ਬੰਨਾ ਚਾਹੁੰਦੇ ਹੋ ਮੇਨਲੀ ਮੇਰਾ ਜਿਹੜਾ ਇੰਟਰਸਟ ਡਾਕਟਰੀ ਲਾਈਨ ਦੇ ਵਿੱਚ 9th ਕਲਾਸ ਤੋਂ ਸਟਾਰਟ ਹੋਇਆ बिकॉज़ ਉਦੋਂ ਤੋਂ ਹੀ ਜਿਹੜਾ ਫਿਊਚਰ ਬਾਰੇ ਪਲੈਨਿੰਗ ਸਟਾਰਟ ਹੋ ਜਾਂਦੀ ਆ ਤੇ ਡਾਕਟਰ ਬਣਨ ਦਾ ਜਿਹੜਾ ਮੇਰਾ ਏਮ ਆ ਉਹਦੇ ਵਿੱਚ ਮੇਰੇ ਸਾਹ ਮੇਰੀ ਪੂਰੀ ਫੈਮਿਲੀ ਨੇ ਮੇਰਾ ਬਹੁਤ ਜ਼ਿਆਦਾ ਸਪੋਰਟ ਕੀਤਾ ਜਿੱਥੇ ਮੈਨੂੰ ਉਹਨਾਂ ਦੀ ਲੋੜ ਸੀ ਉਹ ਮੇਰੇ ਲਈ ਹਮੇਸ਼ਾ ਖੜੇ ਸਨ ਤੋ ਕਿੰਨੀ ਕਿ ਮਿਹਨਤ ਕਰਨੀ ਪਈ ਟੋਪ ਕਰਨ ਵਾਸਤੇ ਕਿਉਂਕਿ ਅੱਜ ਕੱਲ ਦਾ ਸਮਾਂ જરા ਬੜੀ ਮਿਹਨਤ ਕਰਨੀ ਪੈਂਦੀ ਏ ਦੇਖੋ ਕੋਈ ਵੀ ਚੀਜ਼ ਹਾਸਲ ਕਰਨ ਲਈ ਜਿਹੜੀ ਮਿਹਨਤ ਉਹ ਤੇ ਪੂਰੀ ਪੂਰੀ ਕਰਨੀ ਪੈਂਦੀ बिकॉज ਅੱਜ ਕੱਲ ਦੇ ਜਮਾਨੇ ਵਿੱਚ ਕੰਪੀਟੀਸ਼ਨ ਲੈਵਲ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ ਟੀਚਰਸ ਦੀ ਸਪੋਰਟ ਲਈ ਜਿੱਥੇ ਵੀ ਮੈਨੂੰ ਲੋੜ ਪਈ ਮੇਰੇ ਟੀਚਰਸ ਮੇਰੇ ਪੇਰੈਂਟਸ ਹਰ ਵਾਰੀ ਮੇਰੇ ਲਈ ਖੜੇ ਸਨ ਜਿੱਥੇ ਮੈਨੂੰ ਕੋਈ ਵੀ ਡਾਊਟ ਹੁੰਦਾ ਸੀ ਮੈਂ ਆਪਣੇ ਟੀਚਰਸ ਕੋਲ ਜਾਂਦੀ ਹਾਂ ਉਸੇ ਟਾਈਮ ਕਿ ਉਹ ਮੇਰਾ ਡਾਊਟ ਕਲੀਅਰ ਕਰ ਦੇ ਸੰ ਤਾਂ ਇਸੇ ਕਰਕੇ ਮੈਂ ਹੁਣ ਟੌਪ ਕੀਤਾ ਹੈ 10th so ਸਾਰਿਆਂ ਨੂੰ ਨਮਸਕਾਰ ਸਤਿ ਸ੍ਰੀ ਅਕਾਲ ਜੀ ਅੱਜ ਫੇਰ ਤੁਹਾਨੂੰ ਬਟਾਲੇ ਦੀ ਧੀ ਸਾਡੀ ਭੈਣ ਆਈਸੀਐਸੀ ਚੋਂ ਟੌਪ ਕੀਤਾ ਜ਼ਿਲ੍ਹਾ ਗੁਰਦਾਸਪੁਰ ਚੋਂ ਆਪਾਂ ਗੱਲਬਾਤ ਕਰਾਂਗੇ ਕੀ ਬੰਨਾ ਚਾਹੁੰਦੇ ਆ ਤਾਂ ਕਿੰਨੇ ਕੁ سپورਟ ਆ ਪਰਿਵਾਰ ਦੀ ਤੇ ਪਰਿਵਾਰ ਦੇ ਵਿੱਚ ਕੌਣ-ਕੌਣ ਆ ਗੱਲਬਾਤ ਕਰਦੇ ਆ ਸੋ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਦੇ ਤੇ ਨਾਮ ਮੰਨਤ ਕਾਲੋ ਹੈ ਸੋ ਪਰਿਵਾਰ ਦੇ ਵਿੱਚ ਕੌਣ ਕੌਣ ਹੋ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਮੇਰੇ ਪਰਿਵਾਰ ਦੇ ਵਿੱਚ ਮੇਰੇ ਫਾਦਰ ਮਦਰ ਮੇਰੇ ਗ੍ਰੈਂਡ ਪੇਰੈਂਟਸ ਤੇ ਮੇਰਾ ਛੋਟਾ ਭਰਾ ਹੈ ਸੋ ਕਿੰਨੀ ਉਮਰ ਸੀ ਤੇ ਤੁਹਾਨੂੰ ਸ਼ੌਂਕ ਪੈ ਗਿਆ ਡਾਕਟਰ ਬਣਨ ਦਾ ਪਤਾ ਲੱਗੇ ਕਿ ਤੁਸੀਂ ਡਾਕਟਰ ਬੰਨਣਾ ਚਾਹੁੰਦੇ ਹੋ ਤੇ ਕਿਹਦੀ ਕਿਹਦੀ ਸਪੋਰਟ ਰਹੀ ਹੈ ਤਾਂ ਕਿੰਨੇ ਮਾਰਕਸ ਲਏ ਨੇ ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਮੇਨਲੀ ਮੇਰਾ ਜਿਹੜਾ ਇੰਟਰਸਟ ਡਾਕਟਰੀ ਲਾਈਨ ਦੇ ਵਿੱਚ 9th ਕਲਾਸ ਤੋਂ ਸਟਾਰਟ ਹੋਇਆ बिकॉज़ ਉਦੋਂ ਤੋਂ ਹੀ ਜਿਹੜਾ ਫਿਊਚਰ ਬਾਈ ਪਲੈਨਿੰਗ ਸਟਾਰਟ ਹੋ ਜਾਂਦੀ ਆ ਤੇ ਡਾਕਟਰ ਬਣਦਾ ਜਿਹੜਾ ਮੇਰਾ ਏਮ ਆ ਉਹਦੇ ਵਿੱਚ ਮੇਰੇ ਸਾਈਡ ਮੇਰੀ ਪੂਰੀ ਫੈਮਿਲੀ ਨੇ ਮੇਰਾ ਬਹੁਤ ਜ਼ਿਆਦਾ ਸਪੋਰਟ ਕੀਤਾ ਜਿੱਥੇ ਮੈਨੂੰ ਉਹਨਾਂ ਦੀ ਲੋੜ ਸੀ ਉਹ ਮੇਰੇ ਲਈ ਹਮੇਸ਼ਾ ਖੜੇ ਸੀ ਸੋ ਪਰਿਵਾਰ ਦੇ ਵਿੱਚ ਕੌਣ-ਕੌਣ ਆ ਫਿਰ ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਤੇ ਪਾਪਾ ਕੀ ਕਰਦੇ ਆ ਤੇ ਮੰਮਾ ਕੀ ਕਰਦੇ ਹੋਗੇ ਸਾਰੇ ਮੇਰੀ ਫੈਮਿਲੀ ਦੇ ਵਿੱਚ ਮੇਰੇ ਮਮਾ ਮੇਰੇ ਪਾਪਾ ਜੋ ਕਿ ਇੱਕ ਲਾਇਰ ਨੇ ਤੇ ਉਹ ਪ੍ਰੈਜ਼ੀਡੈਂਟ ਬਾਰ ਐਸੋਸੀਏਸ਼ਨ ਬਟਾਲਾ ਪ੍ਰੈਜ਼ੈਂਟ ਟਾਈਮ ਦੇ ਵਿੱਚ ਹੈਗੇ ਨੇ ਮੇਰੇ ਦਾਦੂ ਮੇਰੇ ਦਾਦੀ ਤੇ ਮੇਰਾ ਛੋਟਾ ਭਰਾ ਸੋ ਕਿੰਨੀ ਕਿ ਮਿਹਨਤ ਕਰਨੀ ਪਈ ਟੋਪ ਕਰਨ ਵਾਸਤੇ ਕਿਉਂਕਿ ਅੱਜ ਕੱਲ ਦਾ ਸਮਾਂ ਜਰਾ ਬੜੀ ਮਿਹਨਤ ਕਰਨੇ ਪੈਂਦੀ ਏ ਜੇ ਪਰਮਾਤਮਾ ਦੀ ਕਿਰਪਾ ਹੁੰਦੀ ਏ ਤਾਂ ਫਿਰ ਮਾਤਾ ਪਿਤਾ ਦੀ ਵੀ ਕਿਰਪਾ ਹੁੰਦੀ ਉਹਨਾਂ ਦੀ ਸਪੋਰਟ ਹੋਵੇ ਤਾਂ ਬੱਚਾ ਫੇਰ ਹੀ ਕਿਤੇ ਨਾ ਕਿਤੇ ਅੱਗੇ ਪਹੁੰਚਦਾ ਕਿੰਨੀ ਕਿ ਮਿਹਨਤ ਕਰਨੀ ਪਈ ਏ ਤੇ ਇੱਥੋਂ ਤੱਕ ਪਹੁੰਚੇ ਹੋਵੇ ਸਾਡੇ ਦਰਸ਼ਕਾਂ ਨੂੰ ਦੱਸੋ ਵੇਖੋ ਕੋਈ ਵੀ ਚੀਜ਼ ਹਾਸਲ ਕਰਨ ਲਈ ਜਿਹੜੀ ਮਿਹਨਤ ਆਉਂਦੀ ਹੈ ਪੂਰੀ-ਪੂਰੀ ਕਰਨੀ ਪੈਂਦੀ ਹੈ बिकॉज़ ਅੱਜ ਕੱਲ ਦੇ ਜ਼ਮਾਨੇ ਦੇ ਵਿੱਚ ਕੰਪੀਟੀਸ਼ਨ ਲੈਵਲ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ ਤੇ ਮਿਹਨਤ ਦੀ ਗੱਲ ਕਰੀਏ ਤੇ ਮਿਹਨਤ ਬਹੁਤ ਜ਼ਿਆਦਾ ਕਰਨੀ ਪਈ ਹੈ ਮੈਨੂੰ ਸਟਾਰਟਿੰਗ ਤੋਂ ਲੈ ਕੇ ਜਦੋਂ ਮੇਰੀ 10th ਸਟਾਰਟ ਹੋਈ ਮੈਂ ਰੈਗੂਲਰਲੀ ਪੜ੍ਹਦੀ ਰਹੀ ਹਾਂ ਮੈਂ ਆਪਣਾ ਸ਼ਡਿਊਲ ਸੈੱਟ ਕੀਤਾ ਟੀਚਰਸ ਦੀ ਸਪੋਰਟ ਲਈ ਜਿੱਥੇ ਮੈਨੂੰ ਲੋੜ ਪਈ ਮੇਰੇ ਟੀਚਰਸ ਮੇਰੇ ਪੇਰੈਂਟਸ ਹਰ ਵਾਰੀ ਮੇਰੇ ਲਈ ਖੜੇ ਸਨ ਜਿੱਥੇ ਮੈਨੂੰ ਕੋਈ ਵੀ ਡਾਊਟ ਹੁੰਦਾ ਸੀ ਮੈਂ ਆਪਣੇ ਟੀਚਰਸ ਕੋਲ ਜਾਂਦੀ ਹਾਂ ਉਸੇ ਟਾਈਮ ਕਿ ਉਹ ਮੇਰਾ ਡਾਊਟ ਕਲੀਅਰ ਕਰ ਦਿਆ ਸਨ ਤੇ ਇਸੇ ਕਰਕੇ ਮੈਂ ਹੁਣ ਟੌਪ ਕੀਤਾ ਹੈ 10th ਦੇ ਵਿੱਚ ਸੋ ਮੰਨਤ ਕਾਲੋਂ ਨੂੰ ਕਿੰਨੇ ਕ ਫੋਨ ਆਏ ਨੇ ਰਿਸ਼ਤੇਦਾਰਾਂ ਦੇ ਭੈਣ ਭਰਾਵਾਂ ਦੇ ਤੇ ਗਲੀ ਵਾਲਿਆਂ ਨੇ ਕਿੰਨੀਆਂ ਕ ਵਧਾਈਆਂ ਦਿੱਤਾ ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਜੇ ਵਧਾਈਆਂ ਦੀ ਗੱਲ ਕਰੀਏ ਤੇ ਮੇਰੇ ਫੈਮਿਲੀ ਦਾ ਮੂੰਹ ਥੱਕ ਗਿਆ ਹੀ ਥੈਂਕ ਯੂ ਥੈਂਕ ਯੂ ਕਾਕਾ ਕੈਸਾਰਿਆਂ ਨੂੰ ਗੱਲ ਕਰੀਏ ਰਿਲੇਟਿਵਸ ਦੀ ਨੇਬਰਸ ਦੀ ਗਵੰਡੀਆਂ ਦੀ ਮੇਰੇ ਸਕੂਲ ਮੇਟਸ ਦੀ ਸਾਰੇ ਜਾਣਿਆਂ ਨੇ ਮੈਨੂੰ ਬਹੁਤ ਜ਼ਿਆਦਾ ਵਧਾਈਆਂ ਦਿੱਤੀਆਂ ਬਿਕੋਜ਼ ਇਹ ਜਿਹੜੀ ਚੀਜ਼ ਆ ਇਹ ਹਾਜ਼ਰ ਕਰਨਾ ਕੋਈ ਨਿੱਕੀ ਮੋਟੀ ਗੱਲ ਨਹੀਂ ਹੈਗੀ ਡਿਸਟ੍ਰਿਕਟ ਲੈਵਲ 'ਤੇ ਟੌਪ ਕਰਨ ਦੇ ਲਈ ਕਿਤੇ ਇੱਕ ਸਕੂਲ ਆ ਡਿਸਟ੍ਰਿਕਟ ਦੇ ਵਿੱਚ ਅੱਜ ਕੱਲ੍ਹ ਇੰਨੇ ਜ਼ਿਆਦਾ ਸਕੂਲਸ ਖੁੱਲ ਚੁੱਕੇ ਨੇ ਤੇ ਸਾਰਿਆਂ ਨੂੰ ਪਿੱਛੇ ਛੱਡ ਕੇ ਡਿਸਟ੍ਰਿਕਟ ਦੇ ਵਿੱਚ ਟੌਪ ਕਰਨਾ ਬਹੁਤ ਜ਼ਿਆਦਾ ਵਧੀਆ ਵੱਡੀ ਗੱਲ ਹੈ ਸੋ ਫਾਦਰ ਸਾਹਿਬ ਲੋਅਰ ਤੁਸੀਂ ਡਾਕਟਰ ਲੈਂਡ ਚੁਣੀ ਹੈ ਤੁਸੀਂ ਕਿਉਂ ਨਹੀਂ ਹੰਦਨ ਨੂੰ ਰਜ਼ਾਨ ਕੀਤਾ ਉਦੋਂ ਸਟਾਰਟਿੰਗ ਤੋਂ ਮੇਰਾ ਕੋਈ ਇੰਟਰਸਟ ਹੀ ਨਹੀਂ ਹੈਗਾ ਸੀ ਤੇ ਨਾਲੇ ਮੇਰੇ ਕਦੀ ਪੈਰੈਂਟਸ ਨੇ ਮੈਨੂੰ ਕੋਈ ਫੋਰਸ ਨਹੀਂ ਕੀਤਾ ਕਿ ਤੂੰ ਇਸੇ ਲਾਈਨ ਦੇ ਵਿੱਚ ਜਾ ਜਿੱਥੇ ਮੇਰਾ ਇੰਟਰਸਟ ਸੀ ਉਹ ਉਹਨਾਂ ਨੇ ਮੈਨੂੰ ਸਪੋਰਟ ਕੀਤੀ ਤੇ ਇਨਸਪੀਰੇਸ਼ਨ ਇਨਸਪੀਰੇਸ਼ਨ ਵੀ ਮੈਨੂੰ ਬਹੁਤ ਜ਼ਿਆਦਾ ਮਿਲਿਆ ਮੈਂ ਇੱਕ ਇੱਕ ਤੋਂ ਮੇ ਇੱਕ ਇਨਸਪੀਰੇਸ਼ਨ ਮੇਰੇ ਭੂਆ ਜੀ ਨੇ ਜੋ ਕਿ ਆਪ ਇੱਕ ਪੇਸ਼ੇ ਤੋਂ ਲਾ ਤੋਂ ਡਾਕਟਰ ਨੇ ਤੇ ਇੱਕ ਮੇਰਾ ਇੰਟਰਸਟ ਬਾਡੀ ਦੇ ਵਿੱਚ ਬਹੁਤ ਜ਼ਿਆਦਾ ਸ਼ੁਰੂ ਤੋਂ ਬਹੁਤ ਜ਼ਿਆਦਾ ਰਿਹਾ ਵਾ ਤੇ ਮੈਨੂੰ ਇੰਟਰਸਟ ਇਸ ਸਾਬਨਾ ਕਿ ਮੈਨੂੰ ਜਾਣਨ ਦੀ ਬਹੁਤ ਜ਼ਿਆਦਾ ਉਤਸੁਕਤਾ ਹੁੰਦੀ ਕਿ ਸਾਡੀ ਬਾਡੀ ਕਿਤਰਾ ਵਰਕ ਕਰਦੀ ਹੈ ਇਹ ਡਿਸੀਜ਼ਸ ਦਾ ਕਾਰਨ ਕੀ ਆ ਬੈਕਟੀਰੀਆ ਵਗੈਰਾ ਕਿਤਰਾ ਚਲ ਜਾਂਦੇ ਅੰਦਰ ਇਹ ਸਾਰਾ ਕਰਕੇ ਮੈਨੂੰ ਡਾਕਟਰ ਬਣਨ ਦੀ ਜਿਹੜੀ ਵਿਸ਼ਾ ਮਿਲੀ ਸੋ ਡਾਕਟਰ ਬਣ ਕੇ ਫਿਰ ਕੀ ਕਰਨਾ ਚਾਹੁੰਦੇ ਹੋ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਕਹਿੰਦੇ ਨੇ ਕਿ ਪਰਮਾਤਮਾ ਦਾ ਦੂਜਾ ਰੂਪ ਕਿਹਾ ਜਾਂਦਾ ਡਾਕਟਰ ਨੂੰ ਜਦੋਂ ਮਰੀਜ਼ ਜਾਂਦਾ ਨਾ ਉੱਥੇ ਉਹ ਐਸੀ ਗੱਲ ਕਹਿੰਦਾ ਡਾਕਟਰ ਸਾਹਿਬ ਮੇਰੀ ਜਾਨ ਬਚਾ ਲਓ ਡਾਕਟਰ ਨੂੰ ਪਰਮਾਤਮਾ ਦਾ ਦੂਜਾ ਰੂਪ ਕਿਹਾ ਜਾਂਦਾ ਹੈ ਉਹ ਸਾਡੇ ਦਰਸ਼ਕਾਂ ਨੂੰ ਦੱਸੋ ਹਾਂਜੀ ਜਿਵੇਂ ਕਿ ਇਹਨਾਂ ਨੇ ਕਿਹਾ ਕਿ ਡਾਕਟਰ ਨੂੰ ਗੱਜਰੂਕ ਕਿਹਾ ਜਾਂਦਾ ਤੇ ਇਹ ਵੀ ਮੇਰਾ ਮੇਨ ਮੋਟਿਵ ਆ ਕਿ ਮੈਂ ਇਸ ਪੇਸ਼ੇ ਤੱਕ ਇਸ ਟਾਪ ਲੈਵਲ ਤੱਕ ਡਾਕਟਰ ਬਣ ਕੇ ਸਿੱਧੇ ਮੇਰੇ ਕੋਲ ਆਣ ਮੈਨੂੰ ਕਹਿਣ ਕਿ ਮੈਂ ਕਿਸ ਸਮਾਜਿਕ ਸੇਵਾ ਦੇ 파ਟਨਰ ਨਾਲ ਡਾਕਟਰ ਬਣਨਾ ਚਾਹਨੀ ਆ ਤੇ ਮੈਂ ਚਾਹਨੀ ਆ ਕਿ ਜਿਵੇਂ ਕਿ ਡਾਕਟਰ ਮੰਨਤ ਹੋਵੇ ਸਾਰੇ ਪਾਸੇ ਤੇ ਇਸ ਲਈ ਮੈਂ ਮਿਹਨਤ ਵੀ ਆਪਣੀ ਪੂਰੀ ਕਰ ਰਹੀ ਆ ਜਿੰਨੇ ਵੀ ਐਗਜ਼ਾਮਸ ਵਗੈਰਾ ਨੇ ਉਹ ਸਾਰੇ ਮੇਰੇ ਮਾਈਂਡ ਦੇ ਵਿੱਚ ਹੈਗੇ ਨੇ ਕਿ ਮੈਂ ਕਿਸ ਤਰ੍ਹਾਂ ਕਲੀਅਰ ਕਰਨੇ ਨੇ ਕੀ ਮੈਨੂੰ ਕਰਨਾ ਚਾਹੀਦਾ ਹੈ ਕਿ ਕੋਚਿੰਗ ਲੈਣੀ ਆ ਸਾਰਾ ਕੁਝ ਮੈਂ ਪਹਿਲਾਂ ਤੋਂ ਹੀ ਡਿਸਾਈਡ ਕੀਤਾ ਸੋ ਡਾਕਟਰ ਮੰਨਤ ਡਾਕਟਰ ਮੰਨਤ ਤੇ ਕਾਲੋ ਕਾਲੋ ਵੀ ਨਾਲ ਲੱਗਦਾ ਨਾ ਕਿਉਂਕਿ ਕਾਲੋ ਪਰਿਵਾਰ ਨੂੰ ਕੱਲ ਪਰਸੋ ਦੀਆਂ ਵਧਾਈਆਂ ਵੀ ਬੜੀਆਂ ਮਿਲਦੇ ਆ ਪਿਆ ਸੌਣ ਵੀ ਆ ਰਹੇ ਨੇ ਪਰ ਕਿੱਦਾਂ ਦਾ ਸੈਲੀਬ੍ਰੇਸ਼ਨ ਕੀਤਾ ਮੰਨਤ ਕਾਲੋ ਨੇ ਤੇ ਬਾਕੀ ਕਾਲੋ ਪਰਿਵਾਰ ਨੇ ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਜਦੋਂ ਪਤਾ ਲੱਗਾ ਕਿ ਇੰਨੀ ਪਰਸੈਂਟੇਜ ਆਈ ਹੈ ਤੇ ਨਾਲ-ਨਾਲ ਪਤਾ ਲੱਗਦਾ ਕਿ ਬਟਲਾ ਬਟਾਵੇ ਤੇ ਟਾਪ ਕੀਤਾ ਜ਼ੋਨਲ ਲੈਵਲ ਤੇ ਡਿਸਟ੍ਰਿਕਟ ਲੈਵਲ ਤੇ ਸਾਰਾ ਪਰਿਵਾਰ ਬਹੁਤ ਜ਼ਿਆਦਾ ਖੁਸ਼ ਹੋਇਆ ਇੰਨੀ ਜ਼ਿਆਦਾ ਖੁਸ਼ੀ ਕਿ ਰਾਤ ਨੂੰ ਘੇਟਟੇ ਇੱਕ ਦੋ ਤਿੰਨ ਤਿੰਨ ਕੇਸ ਆਏ ਜਿਹੜੀ ਡਿਸ਼ਸ ਜਿਹੜੀ ਮੇਰੇ ਫੇਵਰੇਟ ਸੀ ਮੇਰੀ ਫੈਮਿਲੀ ਨੇ ਮੈਨੂੰ ਬਣਾ ਕੇ ਦਿੱਤੀਆਂ ਤੇ ਉਹ ਪੂਰੇ ਜ਼ਿਆਦਾ ਐਕਸਾਈਟਿਡ ਏ ਇੰਨੇ ਜ਼ਿਆਦਾ ਹੈਪੀ ਸੀ ਕਿ ਜੋ ਮੈਂ ਉਹ ਤੋਂ ਮੰਗਦੋਂ ਦਾ ਮੈਨੂੰ ਮਿਲੀ ਜਾਣਾ ਸੀ ਸੋ ਅੱਗੋ ਵੀ ਮਿਲੂਗਾ ਕਿਉਂਕਿ ਤੁਸੀਂ ਡਾਕਟਰ ਬਣ ਜਾਣਾ ਹੈ ਡਾਕਟਰ ਕੋ ਤੇ ਵੈਸੇ ਹੀ ਡਰ ਲੱਗਦਾ ਏ ਕਿਉਂਕਿ ਡਾਕਟਰ ਜਿਹੜ ਤੇ ਅੱਗੋਂ ਵੀ ਤੁਹਾਨੂੰ ਪ੍ਰਮਾਤਮਾ ਕਿਰਪਾ ਕਰੇ ਤੁਸੀਂ ਜਲਦੀ ਤੋਂ ਜਲਦੀ ਡਾਕਟਰ ਬਣੋ ਤਾਂ ਕਾਲੋ ਪਰਿਵਾਰ ਦਾ ਨਾਮ ਰੋਸ਼ਨ ਕਰੋ ਇੱਕ ਸਵਾਲ ਹੈ ਕਿ ਬੇਟੀਆਂ ਨੂੰ ਅੱਗੇ ਨਹੀਂ ਵਧਿਆ ਜਾਣ ਦਿੱਤਾ ਇਹ ਪਿੱਛੇ ਦੀ ਇਹ ਕੰਡਿਆਲਾ ਦੀ ਕੁੜੀ ਆ ਪਲੱਸ 2 ਚੋਂ ਨੇ ਵੀ ਟੋਪ ਕੀਤੀ ਜਿਲ੍ਹਾ ਗੁਰਦਾਸਪੁਰ ਚੋਂ ਤੇ ਤੁਸੀਂ ਵੀ ਇੱਕ ਟੋਪ ਕੀਤੀ ਹੈ ਕੀ ਮੈਸੇਜ ਉਹਨਾਂ ਨੂੰ ਦੇਣਾ ਚਾਹੁੰਦੇ ਹੋ ਜਿਨ੍ਹਾਂ ਦੇ ਪਰਿਵਾਰ ਜੇਰੇ ਨੇ ਉਹਨਾਂ ਨੂੰ ਅੱਗੇ ਨਹੀਂ ਜਾਣ ਦਿੰਦੇ ਜਿਵੇਂ ਕਿ ਸਾਨੂੰ ਪਤਾ ਹੀ ਆ ਕਿ ਅੱਜ ਕੱਲ ਦੇ ਜ਼ਮਾਨੇ ਦੇ ਵਿੱਚ ਸਟਿਲ ਬਹੁਤ ਜ਼ਿਆਦਾ ਡਿਸਕ੍ਰਿਮੀਨੇਸ਼ਨ ਹੁੰਦੀ ਆ ਵੀ ਮੇਨਲੀ ਜੈਂਡਰ ਦੇ ਬੇਸਿਸ ਤੇ ਕੁੜੀਆਂ ਨੂੰ ਅੱਗੇ ਨਿਵਾਦਨ ਦਿੱਤਾ ਜਾਂਦਾ ਕੁੜੀਆਂ ਨੂੰ ਅਗਰ ਸਪੋਰਟ ਨਹੀਂ ਕਰਦੇ ਨੇ ਪੈਰੈਂਟਸ ਤੇ ਕੋਈ ਨਾ ਕੋਈ ਚੀਜ਼ ਰਹਿ ਜਾਂਦੀ ਐ ਨਹੀਂ ਇਹ ਜੌਬ ਨਹੀਂ ਕਰਨੀ ਇਹ ਕੁੜੀਆਂ ਦੇ ਲਈ ਫਿੱਟ ਨਹੀਂ ਹੈਗੀ ਅਗਰ ਭਾਵੇਂ ਕਿ ਲੜਕੀ ਦਾ ਜਿੰਨਾ ਮਰਜ਼ੀ ਜੀ ਕਰਦਾ ਹੋਵੇ ਪਰ ਮੇਰੇ ਪੈਰੈਂਟਸ ਇਤਰਾਦੇ ਨਹੀਂ ਨੇ ਤੇ ਮੈਂ ਚਾਹੁੰਨੀ ਆ ਕਿ ਪਾਕਿਸਤਾਨੀ ਕੁੜੀਆਂ ਦੇ ਪੈਰੈਂਟਸ ਇੰਨੇ ਜ਼ਿਆਦਾ ਸਪੋਰਟਿਵ ਹੋਣ ਤੇ ਜੋ ਵੀ ਉਹ ਚਾਹੁੰਦੇ ਨੇ ਉਹ ਉਹਨਾਂ ਨੂੰ ਮਿਲ ਸਕੇ ਸੋ ਗੱਲਬਾਤ ਕੀਤੀ ਇਹਦੀ ਮੰਨਤ ਕਾ ਲੋ ਕਹਿੰਦੇ ਨੇ ਕਿ ਕੱਲ ਪਰਸੋ ਤੋਂ ਹੀ ਬਹੁਤ ਜ਼ਿਆਦਾ ਵਧਾਈਆਂ ਮਿਲਦੇ ਆਂ ਪਿਆ ਕਾਲੋ ਪਰਿਵਾਰ ਨੂੰ ਤੇ ਨਾਲ ਦੀ ਨਾਲ ਸੈਲੀਬ੍ਰੇਸ਼ਨ ਵੀ ਹੋ ਰਿਹਾ ਤੇ ਮੂੰਹ ਵੀ ਮਿੱਠਾ ਕਰਾਰੇ ਨੇ ਲੋਕ ਘਰ ਦੇ ਚਾਹਦੇ ਨੇ ਫੋਨ ਤੇ ਵੀ ਗੱਲਾਂ ਹੁੰਦੀਆਂ ਨੇ ਪਰਿਵਾਰ ਕਿਤਨਾ ਕਿਤੇ ਬਹੁਤ ਖੁਸ਼ ਆ ਆਪਾਂ ਗੱਲਬਾਤ ਕਰਾਂਗੇ ਉਹਨਾਂ ਦੀ ਮਾਤਾ ਜੀ ਨਾਲ ਕੀ ਕਹਿਣਾ ਸੋ ਮਾਤਾ ਜੀ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਬੇਟੀ ਨੇ ਟੌਪ ਕੀਤੀ ਏ ਕਹਿੰਦੇ ਨੇ ਕਿ ਮਾਤਾ ਪਿਤਾ ਦਾ ਵੀ ਅਸ਼ੀਰਵਾਦ ਹੁੰਦਾ ਹੈ ਤੇ ਪਰਮਾਤਮਾ ਦੀ ਵੀ ਕਿਰਪਾ ਹੁੰਦੀ ਹੈ ਗੱਲਬਾਤ ਕਰਦੇ ਆਂ ਮਾਤਾ ਜੀ ਨਾਲ ਸਸੀ ਕਾਲ ਜੀ ਸਸੀਆ ਭਾਜੀ ਕੀ ਨਾਮ ਜੀ ਮੇਰਾ ਨਾਮ ਅਮਨਦੀਪ ਜੀ ਸੋ ਬਹੁਤ ਬਹੁਤ ਸਾਡੀ ਟੀਮ ਵੱਲੋਂ ਤੁਹਾਨੂੰ ਮੁਬਾਰਕਾਂ ਕਿ ਤੁਹਾਡੀ ਬੇਟੀ ਨੇ ਟੌਪ ਕੀਤਾ ਤੇ ਕਾਲੋ ਪਰਿਵਾਰ ਦਾ ਜਰਾਏ ਨਾਮ ਰੋਸ਼ਨ ਕੀਤਾ ਕੀ ਕਹਿਣਾ ਚਾਹਦੇ ਸੋ ਕੀ ਕਹਿਣਾ ਚਾਹਦੇ ਹੋ ਹਾਂ ਜੀ ਬੇਟੀ ਮੇਰੀ ਨੇ ਟੌਪ ਕੀਤਾ ਬੜੀ ਖੁਸ਼ੀ ਸਾਡੇ ਵਿੱਚ ਮੇਰੇ ਬੱਚੇ ਨੇ ਬੜੀ ਮਿਹਨਤ ਕੀਤੀ ਉਹਦਾ ਫਾਲੇ ਨੂੰ ਮਿਲਿਆ ਤੇ ਬਾਕੀ ਸਾਰੇ ਸਾਡੇ ਰਿਲੇਟਿਵ ਸਾਰੇ ਬਹੁਤ ਖੁਸ਼ ਨੇ ਵਧਾਈਆਂ ਲਈ ਦੂਰ ਦੂਰੋਂ ਫੋਨ ਆਉਂਦੇ ਨੇ ਸਾਨੂੰ ਕਿ ਤੁਹਾਡੇ ਬੱਚੇ ਨੇ ਟੌਪ ਕੀਤਾ ਵਾ ਤੇ ਬੱਚੇ ਦੀ ਮਿਹਨਤ ਦਾ ਜਿਹੜਾ ਫਲ ਹੋ ਸਾਨੂੰ ਮਿਲਿਆ ਜੀ ਸੋ ਪਰਿਵਾਰ ਦੇ ਵਿੱਚ ਕੌਣ-ਕੌਣ ਹੈ ਤੇ ਇਹਨਾਂ ਦੇ ਫਾਦਰ ਸਾਹਿਬ ਕੀ ਕਰਦੇ ਨੇ ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸ ਇਹਨਾਂ ਦੇ ਪਾਪਾ ਲਾਇਰ ਜੀ ਤੇ ਇਸ ਟਾਈਮ ਉਹ ਬਟਾਲਾ ਐਸੋਸੀਏਸ਼ਨ ਦੇ ਪ੍ਰਧਾਨ ਨੇ ਅੱਜ ਉਹ ਕਰਨੀ ਹੈ ਕਿ ਇਹਨਾਂ ਦੀ ਕੋਈ ਮੀਟਿੰਗ ਜੀ ਤੇ ਹੋਰ ਮੇਰੇ ਇੰਦੇ ਦਾਦਾ ਜੀ ਦਾਦੀ ਜੀ ਨੇ ਤੇ ਇਹਦਾ ਛੋਟਾ ਬ੍ਰਦਰ ਆ ਅਸੀਂ ਕਾਚ ਰਹਿੰਦੇ ਆ ਇਸ ਤੋਂ ਪਹਿਲਾਂ ਵੀ ਕੋਈ ਡਾਕਟਰ ਹੈਗਾ ਕਿ ਉਹਨਾਂ ਵੱਲ ਵੇਖ ਕੇ ਡਾਕਟਰ ਬੰਨਾ ਚਾਹੁੰਦੇ ਕਿ ਜਾਂ ਵੈਸੇ ਮਨ ਦੇ ਵਿੱਚ ਸੀਗਾ ਕਿ ਮੈਂ ਡਾਕਟਰ ਹੀ ਬੰਨਾ ਸੇਵਾ ਕਰਨੀ ਲੋਕਾਂ ਨੂੰ ਨਹੀਂ ਮੇਰੇ ਸਿਸਟਰ ਇਨ ਲਾ ਇਹਦੇ ਭੂਈ ਜੀ ਡਾਕਟਰ ਨੇ ਪਹਿਲਾਂ ਉਹ ਐਲ ਐਂਡ ਰਹਿੰਦੇ ਨੇ ਉਹ ਤੇ ਆਪਣੀ ਡਾਕਟਰੀ ਸੇਵਾ ਨਿਭਾਰੇ ਨੇ ਬੜੇ ਵਧੀਆ ਨੇ ਉਹਨਾਂ ਦੀ ਨੀਅਤ ਤੇ ਮੰਨ ਦੀ ਨੀਅਤ ਸੇਮ ਹੀ ਨੇ ਉਹਨਾਂ ਵੱਲ ਵੇਖ ਕੇ ਮੰਨਤ ਦੇ ਮਨ ਚੇ ਕਿ ਮੈਂ ਵੀ ਡਾਕਟਰ ਬੰਨਾ ਭੂਈ ਵਾਂਗੂ ਸੋ ਭੂਆ ਵੱਲ ਵੇਖ ਕੇ ਫਿਰ ਹਾਂਜੀ ਮੰਨਤ ਵੀ ਜਿਹੜੀ ਮੰਨਤ ਕਰ ਲੋ ਵੀ ਡਾਕਟਰ ਬੰਨਾ ਚਾਹੁੰਦੀ ਹੈ ਉਹ ਡਿਕਨਿਕ سپورਟ ਦੇਗੀ ਫਿਰ ਮੇਰੀ ਫੁੱਲ سپورਟ ਮੈਂ ਆਪਣੇ ਬੱਚੇ ਦੇ ਨਾਲ ਤੇ ਜਿਵੇਂ ਕਹੂਗੀ ਉਵੇਂ ਬਸ ਇਹਦੇ ਨਾਰਹਾਰ ਪਾਸੇ ਖੜੇ ਆ ਮੋਢੇ ਨਾਲ ਮੋਢਾ ਲਾ ਕੇ ਬਸ ਮੇਨਟੇਨੈਂਸ ਕਰਨੀ ਆ ਬਾਕੀ ਅਸੀਂ ਇਹਦੇ ਨਾਲ ਖੜੇ ਆਂ ਜੀ ਮਿਹਨਤ ਤੁਸੀਂ ਵੀ ਕਰਦੇ ਪਏ ਕਿਉਂਕਿ ਬੱਚੇ ਨੂੰ ਪੜਾਉਂਦੇ ਹੋ ਸਵੇਰੇ ਟਾਈਮ ਨਾਲ ਭੇਜ ਦਿਓ ਤਾਂ ਫੇਰ ਹੀ ਕਿਤੇ ਨਾ ਕਿਤੇ ਬੱਚਾ ਜਿਹੜਾ ਮਿਹਨਤ ਕਰਦਾ ਤੁਹਾਡਾ ਮਿਹਨਤ ਦਾ ਫਲ ਜਰਾ ਹੈ ਅੱਜ ਬੱਚੇ ਨੂੰ ਮਿਲਦਾ ਤਾਂ ਕੀ ਕਹਿਣਾ ਚਾਹਦੇ ਹਾਂ ਹਾਂ ਜੀ ਵੇਖੋ ਕਿ ਇਹ ਸਾਡੇ ਲਈ ਇੱਕ ਬੱਚੇ ਨੇ ਸਾਨੂੰ ਗਿਫਟ ਦਿੱਤਾ ਕਿਉਂਕਿ ਅਗੋਂ ਪੁੱਛੋਂ ਤੇ ਪੇਰੈਂਟਸ ਹੀ ਗਿਫਟ ਦਿੰਦੇ ਆ ਆਪਣੇ ਬੱਚੇ ਨੂੰ ਤੇ ਜਿਹੜੀ ਮਿਹਨਤ ਮਾਪੇ ਦੀ ਹੁੰਦੀ ਹੈ ਤੇ ਬੱਚੇ ਇਸ ਤਰ੍ਹਾਂ ਪੋਜੀਸ਼ਨ ਲੈ ਕੇ ਤੇ ਸਾਨੂੰ ਗਿਫਟ ਦਿੰਦੇ ਨੇ ਤੇ ਮੈਂ ਬਹੁਤ ਖੁਸ਼ ਆ ਕਿ ਮੇਰੇ ਬੱਚੇ ਨੇ ਮਿਹਨਤ ਕੀਤੀ ਤੇ ਚਲੋ ਦਿਨ ਰਾਤ ਇੱਕ ਕੀਤਾ ਸੀ ਉਹਨੇ ਤੇ ਬਟਾਲੇ ਤੋਂ ਟੌਪ ਕੀਤਾ ਫਿਰ ਡਿਸਟ੍ਰਿਕਟ ਲੈਵਲ ਤੋਂ ਟੌਪ ਕੀਤਾ ਬਸ ਬਹੁਤ ਖੁਸ਼ ਆ ਮੈਂ ਤੇ ਮਨਤ ਕਾਲੋ ਨੇ ਟੌਪ ਕੀਤਾ ਹੈ ਵਧਾਈਆਂ ਮਿਲ ਰੀਆਂ ਕਾਲੋ ਪਰਿਵਾਰ ਨੂੰ ਸਾਰਿਆਂ ਨੂੰ ਲੱਡੂ ਬਰਫੀ ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ ਦੋ ਤਿੰਨ ਦਿਨ ਤੋਂ ਤੇ ਚਤਾਨੀ ਸਤੂਨੀ ਤੇ ਨਹੀਂ ਕਰਦੀ ਮਨਤ ਕਾਲੋ ਕਣ ਮੈਂ ਕਰ ਵੀ ਲੈਂਦੇ ਨੇ ਬੱਚੇ ਦੀ ਨੇਚਰ ਆਉਂਦੀ ਹੈ ਕਿ ਸ਼ਰਾਪ ਤਾਂ ਕਰੀਆਂ ਦੋਵੇਂ ਧੰਨ ਪਰ ਆ ਲੜਦੇ ਵੀ ਨੇ ਪਿਆਰ ਵੀ ਬਹੁਤ ਜ਼ਿਆਦਾ ਵਾਹ ਛੁਕੜਾਈ ਵਾਲੇ ਪਾਸੇ ਕਿੰਨਾ ਚੁਕਾਵ ਜ਼ਿਆਦਾ ਪੜਾਈ ਵੱਲ ਜੀ ਪੜਾਈ ਵੱਲ ਪੜਾਈ ਵੱਲ ਜ਼ਿਆਦਾ ਚੁਕਾਵਾ ਉਹਨਾਂ ਨੂੰ ਲੱਗਦਾ ਟਾਈਮ ਨਾ ਵੇਸਟ ਹੋਵੇ ਜਿਹੜਾ ਨੇ ਸ਼ਡਿਊਲ ਬਣਾਇਆ ਨਾ ਉਹਦੇ ਅਕੋਰਡਿੰਗ ਉਹਨੇ ਪੜ੍ਹਨਾ ਵੀ ਆਪਣੇ ਟਾਈਮ ਨਾਲ ਕਿੱਦਣਾ ਵੀ ਆਪਣੇ ਟਾਈਮ ਨਾਲ ਤੇ ਮੇਰੇ ਨਾਲ ਘਰ ਦਾ ਕੰਮ ਵੀ ਥੋੜਾ ਕਰਾ ਦਿੰਦੀ ਹੈ ਅੱਛਾ ਘਰ ਦਾ ਕੰਮ ਵੀ ਕਰਾ ਦਿੰਦੇ ਨੇ ਕਰਵਾ ਦਿੰਦੀ ਕਿਚਨ ਸਰ ਸਾਹਿਬ ਤੇ ਨਾਲ ਦੀ ਨਾਲ ਘਰ ਦਾ ਵੀ ਕੰਮ ਕਰਾਉਂਦਾ ਜਿਹੜੀ ਚਾਹ ਤੁਸੀਂ ਕੀਤੀ ਨਹੀਂ ਬਣਾਈ ਦਿੱਤੀ ਹੈ ਅੱਛਾ ਮੰ ਕੀ ਕਹਿਣਾ ਚਾਹੁੰਦੇ ਹੋ ਹਨ ਨਕਵਾਰ ਪੁੰਟ ਵਾਹੇ ਭਾਜੀ ਕਾਫੀ ਫਰਕ ਆ ਬੱਚੀਆਂ ਨੂੰ ਤੇ ਬੇਟਿਆਂ ਨੂੰ ਤੇ ਲੜਕੀਆਂ ਨੂੰ ਬੇਟੀਆਂ ਨੂੰ ਬਰਾਬਰ ਸਮਝਿਆ ਜਾਂਦਾ ਵਾ ਪਰ ਕੁਝ ਅਜੇ ਲੜਕੀਆਂ ਮਿਹਨਤ ਤੇ ਬੋਧ ਕਰਦੀਆਂ ਪਰ ਉਹਨਾਂ ਨੂੰ ਅੱਗੇ ਨਹੀਂ ਆਉਣ ਦਿੱਤਾ ਜਾਂਦਾ ਉਹਨਾਂ ਨੂੰ ਇਹ ਆ ਕਿ ਬਾਹਰ ਨਿਕਲ ਗਈਆਂ ਇਹ ਨਹੀਂ ਹੋ ਗਈ ਇਹ ਹੋਗਾ ਪਰ ਨਹੀਂ ਆਪਣੇ ਬੱਚੇ ਤੇ ਵਿਸ਼ਵਾਸ ਰੱਖੋ ਜੇ ਬੱਚੇ ਤੇ ਵਿਸ਼ਵਾਸ ਰੱਖਾਂਗੇ ਤੋ ਇਵੇਂ ਅੱਗੇ ਮੱਲਾ ਮਾਰੂਗਾ ਜ਼ਰੂਰ ਤੇ ਲੜਕੀਆਂ ਭਾਜੀ ਜ਼ਿਆਦਾ ਸਿਆਣੀ ਹੁੰਦੀਆਂ ਨੇ ਲੜਕਿਆਂ ਨਾਲੋਂ ਤੇ ਆਪਣੇ ਮਾਂ-ਬਾਪ ਦਾ ਜ਼ਿਆਦਾ ਧਿਆਨ ਰੱਖਦੀਆਂ ਨੇ ਲੜਕੇ ਜਿਹੜੇ ਲਾਪਰਵਾਹ ਹੁੰਦੇ ਉਹਨਾਂ ਨੂੰ ਨਹੀਂ ਕੋਈ ਫਿਕਰ ਹੁੰਦੀ ਤੇ ਲੜਕੀਆਂ ਉਹਦਾ ਕਿ ਮੇਰਾ ਮਾਪੇ ਸਾਡੇ ਦੇ ਮਿਹਨਤ ਕਰਨ ਦੇ ਤੇ ਹੀ ਉਹਨਾਂ ਨੂੰ ਚੰਗੇ ਬਣ ਕੇ ਵਿਖਾਲਣਾ। ਸੋ ਅਸੀਂ ਵੀ ਪਰਮਾਤਮਾ ਗਿਰ ਅਰਦਾਸ ਕਰਦੇ ਆ ਕਿ ਤੁਹਾਡੀ ਬੇਟੀ ਜਲਦੀ ਤੋਂ ਜਲਦੀ ਜਰੀਏ ਡਾਕਟਰ ਬਣੇ ਤੇ ਲੋਕਾਂ ਦੀ ਸੇਵਾ ਕਰੇ ਤੇ ਕਾਹਲੋ ਪਰਿਵਾਰ ਦਾ ਜਰਾਏ ਨਾਮ ਰੋਸ਼ਨ ਕਰੇ। ਸੋ ਦਾਦਾ ਜੀ ਤੇ ਦਾਦੀ ਜੀ ਨਾਲ ਵੀ ਗੱਲਬਾਤ ਕਰਾਂਗੇ ਕੀ ਸ਼ਾਨ ਆ ਦਾ। ਸੋ ਮੰਨਤ ਦੇ ਦਾਦਾ ਜੀ ਨੇ ਕੈਪਟਨ ਵੀ ਨੇ ਪਤਾ ਲੱਗਿਆ ਤੇ ਗੱਲਬਾਤ ਵੀ ਕਰਦੇ ਆ ਕਿੰਨੀ ਕੀ سپورਟ ਰਹੀ ਉਹਨਾਂ ਦੀ ਬੱਚਿਆਂ ਪ੍ਰਤੀ ਤੇ ਅੱਗੋਂ ਟੌਪ ਕੀਤਾ ਹੈ ਮੰਨਤ ਕਾਰੋ ਨੇ ਤੇ ਕਾਰੋ ਪਰਿਵਾਰ ਦੀ ਬਲੇ ਬਲੇ ਕਰਾਤੀ ਆਪਾਂ ਗੱਲਬਾਤ ਕਰਦੇ ਆ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਦੇ ਮੇਰਾ ਕੈਪਟਨ ਸੁਖੌਂਤ ਸੈ ਕੈਪਟਨ ਸਾਹਿਬ ਬਹੁਤ ਬਹੁਤ ਮੁਬਾਰਕਾ ਤੁਹਾਨੂੰ ਥੈਂਕ ਯੂ ਕਿ ਬੱਚੀ ਨੇ ਟੌਪ ਕੀਤਾ ਹੈ ਪਹਿਲਾ ਬਟਾਲਾ ਲੈਵਲ ਤੇ ਫਿਰ ਜਿਹੜਾ ਲੈਵਲ ਦੇ ਉੱਤੇ ਕੀ ਕਹਿਣਾ ਚਾਹੁੰਦੇ ਮੈਂ ਬੱਚੀ ਦਾ ਮਿਹਨਤ ਜਿੰਨੀ ਕੀਤੀ ਹੈ ਉਹ ਮਿਹਨਤ ਦਾ ਫਲ ਉਹਨੂੰ ਮਿਲ ਗਿਆ ਜੀ ਤੇ ਉਹ ਆਪਣੇ ਪੜਾਈ ਦੇ ਵਿੱਚ ਬਹੁਤ ਸੀਰੀਅਸ ਰਹਿੰਦੀ ਹੀ ਔਰ ਆਪਣੇ ਤੇ ਰਾਤ 12 12 11 11 12 12 ਵਜੇ ਤੱਕ ਪਰਦੀ ਰਹੀ ਨਹੀਂ ਸੀ ਤੇ ਉਹਦੀ ਮਹਿੰਤ ਦਾ ਫਾਲੋ ਨੂੰ ਸੋ ਫਾਦਰ ਸਾਹਿਬ ਕੀ ਕਰਦੇ ਨੇ ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਇਹਦੇ ਫਾਦਰ ਸਾਹਿਬ ਐਡਵੋਕੇਟ ਆ ਬਟਾਲੇ ਚ ਇਸ ਟਾਈਮ ਤੇ ਬਾਰਸ ਸੁਜੀਸਨ ਦੇ ਪ੍ਰਧਾਨ ਜੀ ਸੋ ਫਿਰ ਪਰਿਵਾਰ ਦੇ ਵਿੱਚ ਕਿੰਨਾ ਨੇ ਖੁਸ਼ੀ ਦਾ ਮਾਹੌਲ ਆ ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਕਿਉਂਕਿ ਉਸ ਤੋਂ ਪਹਿਲਾਂ ਵੀ ਕੋਈ ਡਾਕਟਰ ਬੰਨਾ ਚਾਹੰਦੀ ਮੰਨਤ ਕਾ ਲੋ ਉਸ ਤੋਂ ਪਹਿਲਾਂ ਵੀ ਕੋਈ ਡਾਕਟਰ ਬਣਿਆ ਹੋਇਆ ਉਹਦੇ ਵੱਲ ਵੇਖ ਕੇ ਡਾਕਟਰ ਬੰਨਾ ਚਾਹੰਦੀ ਜਦੋਂ ਸਾਨੂੰ ਪਤਾ ਲੱਗਿਆ ਕਿ ਮੰਤ ਦੇ ਇੰਨੇ ਪੁਆਇੰਟ ਆਏ ਆ ਔਰ ਡਿਸਟਿੰਕਟ ਲੈਵਲ ਤੇ ਟੌਪ ਕੀਤਾ ਸਾਨੂੰ ਬਹੁਤ ਖੁਸ਼ੀ ਹੋਈ ਦੂਸਰਾ ਗੱਲ ਡਾਕਟਰ ਬਣ ਦੀ ਮੇਰੀ ਬੇਟੀ ਇਹਦੀ ਘੂਆ ਜੀ ਉਹ ਵੀ ਪੇਸ਼ੇ ਤੋਂ ਡਾਕਟਰ ਜੋ ਕਿ ਬਾਹਰ ਆਇਰਲੈਂਡ ਦੇ ਵਿੱਚ ਹੈ ਇਸ ਟਾਈਮ ਤੇ ਔਰ ਉਹਨਾਂ ਨੇ ਵੀ ਕਈ ਇਹਦਾ ਮੰਨ ਕੀਤਾ ਕਿ ਮੈਂ ਵੀ ਡਾਕਟਰ ਬਣਨਾ ਲੇਕਿਨ ਉਹ ਵੀ ਬਹੁਤ ਹਰਮਨ ਪਿਆਰੀ ਇੱਕ ਇਸਮ ਦੀ ਨਿੱਜਾ ਦੇ ਵਿੱਚ ਸੇਵਾ ਕਰਨ ਤੇ ਬਹੁਤ ਸੋ ਫਿਰ ਡਾਕਟਰ ਬੰਨਾ ਚਾਹੁੰਦੇ ਹੀ ਹੈ ਮੰਨਤ ਤੇ ਤੁਹਾਡੀ ਫਿਰ ਪੂਰੀ سپورਟ ਰਹੇਗੀ ਮੰਨਤ ਦੇ ਨਾਲ ਮੰਨਤ ਦੇ ਨਾਲ ਸਾਡੀ ਪੂਰੀ سپورਟ ਰਹੇਗੀ ਕਿਉਂਕਿ ਕਹਿੰਦੇ ਆ ਨਾ ਵੀ ਆਪਣੇ ਮੂਲ ਨਾਲ ਉਹ ਵਿਆਹ ਪਿਆਰਾ ਹੁੰਦਾ ਬਿਲਕੁਲ ਸੇਮ ਹੀ ਹੋਈ ਆ ਸਾਡੀ ਸਪੋਰਟ ਪੂਰੀ ਇਹਦੇ ਨਾਲ ਰਹੇਗੀ ਸੋ ਦਾਦਾ ਜੀ ਨਾਲ ਗੱਲਬਾਤ ਕੀਤੀ ਆ ਆਪਾਂ ਦਾਦੀ ਜੀ ਨਾਲ ਵੀ ਗੱਲਬਾਤ ਕਰਾਂਗੇ ਉਹਨਾਂ ਦਾ ਕੀ ਕਹਿਣਾ ਸੋ ਮੰਨਤ ਕਾਲੋ ਦੀ ਦਾਦੀ ਜੀ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ ਸੋ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਦੇ ਮੇਰਾ ਸੁਣ ਲੇ ਕੋਈ ਸਿੰਦਰਕੌਰ ਜੀ ਮੰਨਤ ਕਾਲੋ ਤੁਹਾਡੀ ਬੇਟੀ ਹੈ ਉਹ ਡਾਕਟਰ ਬੰਨਣਾ ਚਾਹੁੰਦੀ ਹੈ ਕੀ ਕਹਿਣਾ ਤੁਹਾਡਾ ਦੇਖੋ ਜੀ ਜੋ ਉਹਨੇ ਸੋਚਿਆ ਉਹਨੇ ਬਹੁਤ ਵਧੀਆ ਸੋਚਿਆ ਹੈ ਉਹਦੀ ਸੋਚ ਨਾਲ ਹੀ ਸਾਡੀ ਸੋਚ ਬਰਾਬਰ ਹੈ ਜਿਤਨਾ ਉਹ ਚਾਹੁੰਦੀ ਹੈ ਅਸੀਂ ਉਹਦੇ ਨਾਲ ਖੜੇ ਹਾਂ ਇਹ ਡਾਕਟਰ ਬੰਨਣਾ ਚਾਹੁੰਦੀ ਹੈ ਤੇ ਅਸੀਂ ਉਹਨੂੰ ਡਾਕਟਰ ਵਿੱਚ ਪੂਰੀ ਮਤ ਕਰਾਂਗੇ ਪੜ੍ਹਾਈ ਵਿੱਚ ਹਰ ਜਗ੍ਹਾ ਜਿੱਥੇ ਦੌੜ ਹੋਏਗੀ ਕਰੋਗੇ ਨਾਲ ਸੋ ਫਿਰ ਕਿੰਨੀਆਂ ਕਿ ਵਧਾਈਆਂ ਮਿਲ ਰਹੀਆਂ ਨੇ ਤੁਹਾਨੂੰ ਪਰਿਵਾਰ ਨੂੰ ਜਦੋਂ ਪਤਾ ਲੱਗੇ ਕਿ ਬੱਚੀ ਨੇ ਟੌਪ ਕੀਤਾ ਵੇਖੋ ਜੀ ਸਾਨੂੰ ਤੇ ਵਧਾਈਆਂ ਇੰਨੀਆਂ ਮਰੀਆਂ ਮੈਂ ਕਹਣੀ ਐ ਬੰਬਰ ਤੋਂ ਤਾਰੇ ਤੇ ਡੇ ਆਉਂਦੇ ਕਿ ਜੀ ਹਾਂਜੀ ਜਿਹੜਾ ਆਉਂਦਾ ਹੀ ਉਹ ਵਧਾਈ ਦਿੰਦਾ ਹੀ ਕੋਨਾ ਦੇ ਵਧਾਈ ਉਹ ਸਰਾਮ ਉਹਦਾ ਹੀ ਬਾਹਰ ਨਿਕਲ ਸਾਰਾ ਮਨ ਇਕੱਠਾ ਹੋ ਗਿਆ ਇੱਕਦਮ ਜੀ ਵਧਾਈ ਹੈ ਵਧਾਈ ਦਾਦੀ ਨੂੰ ਵਧਾਈ ਹੈ ਜੀ ਸਾਨੂੰ ਤੇ ਉਹਨੇ ਦਬਾਅ ਦੇਣ ਲੱਗਿਆ ਨਹੀਂ ਪਰ ਵੀ ਉਹਨੇ ਜਵਾਬ ਕੀ ਦਿਆ ਕਾਲੋ ਪਰਿਵਾਰ ਦੀ ਫਿਰ ਬੱਲੇ ਬੱਲੇ ਹੋ ਗਈ ਬਣੀ ਗਿਆ ਵਾਹਿਗੁਰੂ ਪਰ ਮੇਰ ਕਰਕੇ ਮੈਂ ਕਹਿੰਦੀ ਬੱਲੇ ਬੱਲੇ ਕੁੜੀ ਕਰਾਤੀ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਵੱਡਿਆਂ ਦਾ ਅਸ਼ੀਰਵਾਦ ਹੋਵੇ ਤਾਂ ਫੇਰ ਹੀ ਬੱਚੇ ਕਿਤੇ ਪਹੁੰਚਦੇ ਤੁਹਾਡਾ ਅਸ਼ੀਰਵਾਦ ਨਾਲ ਦੇਖੋ ਜੀ ਬੱਚਿਆਂ ਦੇ ਨਾਲ ਆਹੀ ਤੇ ਇਹਨਾਂ ਦੇ ਨਾਲ ਹੀ ਆ ਤੇ ਨਾਲ ਹੀ ਰਾਵਾਂ ਮੇਰੇ ਸਾਡੀਆਂ ਅਸ਼ੀਰਵਾਦ ਸਭ ਤੋਂ ਵੱਡਾ ਪਰਮਾਤਮਾ ਦਾ ਅਸ਼ੀਰਵਾਦ ਚਾਹੀਦਾ ਜੀ ਉਹਦੀ ਕਿਰਪਾ ਨਾਲ ਆਈ ਨੀ ਇਹਨਾਂ ਵੀ ਇੰਟਰਨੈਸ਼ਨਲ ਡੁੰਡੇ ਆ ਮੇਰੇ ਨਾਲ ਖੜੇ ਆ ਸੋ ਗੱਲਬਾਤ ਕੀਤੀ ਹੈ ਦਾਦੀ ਜੀ ਨਾਲ ਉਹਨਾਂ ਨੇ ਕਿਹਾ ਜੀ ਸਾਡੀ ਪੂਰੀ ਸਪੋਰਟ ਹੈ ਤਾ ਆਪਾਂ ਪੂਰੀ ਸਪੋਰਟ ਕਰਾਂਗੇ ਸੋ ਵੀਡੀਓ ਨੂੰ ਵਕਤ ਬਾਅਦ ਸ਼ੇਅਰ ਕਰਿਓ ਤਾਂ ਕਿ ਉਤੋਂ ਤੱਕ ਪਹੁੰਚਣੀ ਚਾਹੀਦੀ ਹੈ ਕਿ ਜਿਹੜੇ ਬੱਚੇ ਥੱਕ ہار ਕੇ ਬੈਠ ਜਾਂਦੇ ਨੇ ਸੋ ਵੀਡੀਓ ਨੂੰ ਵਕਤ ਬਾਅਦ ਸ਼ੇਅਰ ਕਰਿਓ ਕੈਮਰਾ ਪਰਸਨ ਅਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ ਗੁਰਦਾਸਪੁਰ